ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਰੰਧਾਵਾ ਅਚਾਰ ਦੀਆਂ ਬਹੁਤ ਹੀ ਕੁਝ ਖਾਸ ਗੱਲਾਂ ਜਿਹੜੀਆਂ ਬਾਕੀ ਰਹਿੰਦੀਆਂ ਉਹ ਦਿਖਾਉਣ ਜਾ ਰਹੇ ਹਾਂ, ਕਿਉਂਕਿ ਵੈਸੇ ਰੰਧਾਵਾ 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 ਬੱਕਰੇ ਦਾ ਅਚਾਰ ਹੈ ਜਿਹੜਾ ਉਹ ਆਲੇ ਦੁਆਲੇ ਹੋਈ ਪਈ ਆ, ਤੇ ਕਿਉਂਕਿ ਸੱਜਣ ਮੇਰੇ ਭਰਾ ਇੰਨਾ ਪਿਆਰ ਹੀ ਇਸ ਰੈਸਪੀ ਨੂੰ ਦੇ ਰਹੇ ਨੇ, ਕਿਉਂਕਿ ਜਿਹੜੀ ਠੰਡ ਆ ਉਹਦੇ ਲਾਸਟ ਕੁਝ ਦਿਨ ਬਾਕੀ ਹੈ, ਬਾਅਦ ਚ ਇਹ ਨਾ ਪਛਤਾਇਓ ਬਈ ਯਾਰ ਆਪਾਂ ਤਾਂ ਰੰਧਾਵਾ ਦੀ ਰੈਸਪੀ ਕਿੰਨੀ ਉਹ ਰਹਿ ਗਏ। ਠੀਕ ਹੈ ਜੀ, ਕਿਉਂਕਿ ਇਹਦੇ ਵਿੱਚ ਜਿਹੜੀਆਂ ਖਾਸ ਚੀਜ਼ਾਂ ਨੇ ਜਿਹੜੀਆਂ ਬਹੁਤ ਸਾਰੀਆਂ ਬਿਮਾਰੀਆਂ ਨੂੰ ਕਵਰ ਕਰਦੀਆਂ ਨੇ, ਜਿਵੇਂ ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ, ਲੱਤਾਂ ਦਾ ਦਰਦ, ਢੂਹੀ ਦਾ ਦਰਦ, ਸੁੱਕੇ ਦਰਦ ਕਿਉਂ ਆਉਂਦੇ ਆ? ਕਿਉਂਕਿ ਸਰੀਰ ਦੇ ਵਿੱਚ ਬਹੁਤ ਸਾਰੀ ਕਮਜ਼ੋਰੀ ਹੁੰਦੀ ਆ। ਕਿਉਂਕਿ ਮੀਟ ਅਚਾਰ ਤੁਹਾਨੂੰ ਹਰ ਜਗ੍ਹਾ ਮਿਲ ਜੂ, ਬੱਕਰਾ ਹਰ ਜਗ੍ਹਾ ਮਿਲ ਜੂ, ਦੇਸੀ ਮੁਰਗਾ ਤੁਹਾਨੂੰ ਹਰ ਜਗ੍ਹਾ ਮਿਲ ਜੂ, ਪਰ ਜਿਹੜੀਆਂ ਅਸੀਂ ਇਹਦੇ ਵਿੱਚ ਦੇਸੀ ਭਸਮਾਂ ਪਾ ਰਹੇ ਹਾਂ, ਜਿਹੜੀਆਂ ਇੱਕ ਦਵਾਈ ਦਾ ਕੰਮ ਕਰ ਰਹੀਆਂ ਨੇ ਸਰੀਰ ਲਈ, ਉਹ ਚੀਜ਼ ਜਦੋਂ ਤੁਸੀਂ ਅਚਾਰ ਦੇ ਰੂਪ ਦੇ ਵਿੱਚ ਖਾਓਗੇ ਬਾਈ ਜੀ, ਇੱਕ ਹਫ਼ਤੇ ਤੱਕ ਤੁਹਾਡੇ ਢੂਹੀ ਦਾ ਦਰਦ, ਗੋਡਿਆਂ ਦਾ ਦਰਦ, ਕਿਸੇ ਵੀ ਤਰ੍ਹਾਂ ਦਾ ਦਰਦ ਨਾ ਬੰਦ ਹੋਇਆ ਤਾਂ ਗਰੰਟੀ ਆ। ਕਿਉਂਕਿ ਰੰਧਾਵਾ ਰੈਸਪੀ ਦੇ ਵਿੱਚ ਜੋ ਮਸਾਲੇ ਪੈਂਦੇ ਨੇ ਬੜੇ ਯੂਨੀਕ ਪੈਂਦੇ ਆ, ਕੈਸਟਰੋਲ ਰਹਿਤ ਪੈਂਦੇ ਆ ਤੇ ਸਰੀਰ ਦੀ ਲੋੜ ਮੁਤਾਬਕ ਪੈਂਦੇ ਆ। ਕਦੇ ਵੀ ਤੁਹਾਡੇ ਸਰੀਰ ਦੇ ਵਿੱਚ ਮਸਾਲੇ ਜਾਂ ਅਚਾਰ ਖਾਣ ਨਾਲ ਜੇ ਤੇਜ਼ਾਬ ਬਣ ਗਿਆ ਬਾਈ ਜੀ ਤਾਂ ਫੁੱਲ ਗਰੰਟੀ ਆ, ਠੀਕ ਹੈ ਨਾ। ਇਸੇ ਲਈ ਤੁਹਾਨੂੰ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪੈ ਰਹੀਆਂ ਨੇ ਉਹ ਮਸਾਲੇ ਕੀ ਪੈ ਰਹੇ ਨੇ, ਪਹਿਲਾਂ ਤੁਹਾਨੂੰ ਮੀਟ ਦੀ ਕੁਆਲਿਟੀ ਦਿਖਾਉਂਦੇ ਆਪਾਂ। ਮੀਟ ਦੀ ਕੁਆਲਿਟੀ ਦੇਖੋ, ਬਿਲਕੁਲ ਰੈੱਡ ਮੀਟ, ਠੀਕ ਹੈ, ਰੈੱਡ ਮੀਟ ਹੈ। ਜਿਸ ਤਰ੍ਹਾਂ ਆਪਾਂ ਕਹਿ ਦਈਏ ਵੀ ਰੈੱਡ ਮੀਟ ਦੀ ਕੁਆਲਿਟੀ ਅੱਡ ਆ, ਥੋੜ੍ਹਾ ਜਿਹਾ ਚਰਬੀ ਵਾਲਾ ਮਾਲ ਵੀ ਲਿਆ ਜਾਂਦਾ, ਕਿਉਂਕਿ ਚਰਬੀ ਕੋਈ ਮਾੜੀ ਚੀਜ਼ ਨਹੀਂ, ਟੇਸਟ ਬਣਾਉਂਦੀ ਆ। ਜਿੰਨਾ ਦੇਸੀ ਘਿਓ ਦਾ ਟੇਸਟ ਜਿਹੋ ਜਿਹਾ ਹੁੰਦਾ ਉਹੋ ਜਿਹਾ ਹੀ ਆਪਣਾ ਚਰਬੀ ਦਾ ਟੇਸਟ ਹੁੰਦਾ, ਠੀਕ ਹੈ ਜੀ। ਰੈੱਡ ਮੀਟ ਵੀ ਲੈ ਸਕਦੇ ਆ। ਇਹ ਆਪਣਾ ਇੱਕ ਪੂਰਾ ਇੱਕ ਕੁਆਂਟਲ ਸੱਤਰ ਕਿਲੋ ਮਾਲ ਆ ਜਿਹੜਾ ਬਾਕੀ ਉਧਰ ਪਿਆ ਬਣਨ ਵਾਲਾ, ਠੀਕ ਹੈ ਜੀ। ਤੇ ਦੇਸੀ ਮੁਰਗਾ ਵੀ ਬਣੂਗਾ। ਗੱਲ ਬੱਕਰੇ ਦੀ ਜਾਂ ਮੁਰਗੇ ਦੀ ਨਹੀਂ, ਗੱਲ ਹੈਗੀ ਦੇਸੀ ਰੈਸਪੀ ਦੀ। ਜਦੋਂ ਖਾ ਕੇ ਤੁਹਾਡੇ ਸਰੀਰ ਨੇ ਤੁਹਾਨੂੰ ਜੁਰਕਾ ਨਾ ਦਿਖਾਇਆ ਤਾਂ ਸਾਡੀ ਇਸ ਚੀਜ਼ ਦੀ ਜ਼ਿੰਮੇਵਾਰੀ ਹੋਊਗੀ। ਹਾਂਜੀ, ਹੁਣ ਆਪਾਂ ਦੇਖੋ ਤੁਹਾਨੂੰ ਮੀਟ ਦੀ ਕੁਆਲਿਟੀ ਤੁਸੀਂ ਨੇੜੇ ਹੋ ਕੇ ਦੇਖ ਸਕਦੇ ਹੋ। ਇਸੇ ਤਰ੍ਹਾਂ ਜਿਹੜੀ ਸਾਡੀ ਰਸੋਈ ਆ ਤੇ ਸਾਡੀ ਟੀਮ ਖੜੀ ਆ, ਠੀਕ ਹੈ ਜੀ। ਉਧਰ ਬਿੱਲੂ ਬੱਕਰਾ ਖੜਾ, ਇਹਦਾ ਨਾਮ ਵੀ ਸਾਡੇ ਬੰਦੇ ਦਾ ਬਿੱਲੂ ਬੱਕਰਾ, ਠੀਕ ਹੈ। ਇਧਰ ਰਾਜ, ਕਿਉਂਕਿ ਇਹ ਸਾਡੀ ਦੇਸੀ ਟੀਮ ਆ, ਦੇਸੀ ਬੱਕਰਾ, ਦੇਸੀ ਸਾਡਾ ਅਚਾਰ ਹੈ, ਇਹ ਕੋਈ ਪੜਦਾ ਨਹੀਂ। ਸਾਡੇ ਉਰੇ ਆਓ ਵੀਰੇ, ਉਰੇ ਆ ਕੇ ਬਹਿ ਕੇ ਅਚਾਰ ਬਣਵਾ ਕੇ ਲਿਆਓ, ਠੀਕ ਹੈ ਨਾ। ਹੁਣ ਕਿੱਦਾਂ ਦੇਖੋ ਅਚਾਰ ਦੇ ਵਿੱਚ ਥੋੜ੍ਹਾ ਬਹੁਤ ਨਮਕ ਮਿਰਚ ਰਲੂਗਾ, ਫਿਰ ਉਸ ਤੋਂ ਬਾਅਦ ਤੁਹਾਨੂੰ ਇਹਨੂੰ ਕੜਾਹਿਆਂ 'ਚ ਕਿੱਦਾਂ ਪਾਉਣਾ, ਕੜਾਹਿਆਂ 'ਚ ਪਾਉਣ ਤੋਂ ਬਾਅਦ ਕਿੱਦਾਂ ਇਹਦੇ ਮਸਾਲੇ ਆ ਜਿਹੜੇ ਬਾਪੂ ਤਿਆਰ ਕਰਦਾ, ਠੀਕ ਹੈ ਜੀ। ਇਸ ਤਰ੍ਹਾਂ ਇਹ ਦੇਖੋ, ਇਹਦੇ ਵਿੱਚ ਹਲਦੀ, ਨੂਣ, ਮਿਰਚ, ਮਸਾਲਾ, ਬਿਲਕੁਲ ਸਿੰਪਲ ਚੀਜ਼ਾਂ ਜਿਹੜੀਆਂ ਆਪਾਂ ਨੂੰ ਸਰੀਰ ਦੀਆਂ ਲੋੜੀਂਦੀਆਂ ਨੇ, ਉਹ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਹਿਲਾਂ ਲਾਉਣੀਆਂ ਪੈਂਦੀਆਂ ਤਾਂ ਕਿ ਜਿਹੜੀ ਇਹਦੇ ਮਸਾਲਾ ਜਿਹੜਾ ਇਹਦੇ ਰੋਮਾਂ ਦੇ ਵਿੱਚ ਰਚ ਸਕੇ। ਤੇ ਹੁਣ ਆਪਾਂ ਇਹਦੇ ਉੱਤੇ ਮਸਾਲਾ ਰਲਾ ਚੁੱਕੇ ਹਾਂ, ਹੁਣ ਇਹਨੂੰ ਆਪਾਂ ਪਾਵਾਂਗੇ ਕੜਾਹੇ ਦੇ ਵਿੱਚ। ਕਿੱਦਾਂ ਪਾਉਣਾ, ਮੀਟ ਦੀ ਕੁਆਲਿਟੀ ਦੁਬਾਰਾ ਫਿਰ ਦੇਖ ਲਓ। ਇਹ ਆਪਾਂ ਰੈੱਡ ਮੀਟ ਹੈ ਜੀ ਜਿਹੜਾ ਆਪਾਂ ਕੜਾਹੇ ਦੇ ਵਿੱਚ ਚਾਲੀ ਕੇਜੀ ਦਾ ਘਾਣਾ ਜਿਹੜਾ ਬਣਾ ਰਹੇ ਹਾਂ, ਚਾਲੀ ਕੇਜੀ ਇਹਦੇ ਵਿੱਚ ਪੈ ਚੁੱਕਿਆ ਜੀ, ਠੀਕ ਹੈ ਨਾ। ਤੇ ਮੀਟ ਦੀ ਕੁਆਲਿਟੀ ਦੁਬਾਰਾ ਦੇਖ ਲਓ। ਬਸ ਇਹ ਟਰੇ ਨੂੰ ਇਸੇ ਤਰ੍ਹਾਂ ਰੱਖ ਦਿਓ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਨੂੰ ਪ੍ਰੋਪਰ ਕਿੱਦਾਂ ਰਲਾਇਆ ਜਾਂਦਾ। ਹਾਂਜੀ, ਇਹਨੂੰ ਚੰਗੀ ਤਰ੍ਹਾਂ ਪ੍ਰੋਪਰ ਦੇਖੋ। ਇੱਕ ਗੱਲ ਹੋਰ ਹੈਗੀ, ਬਹੁਤ ਸਾਰੇ ਭਰਾ ਨਾ ਇਹਨਾਂ ਮੀਟ ਨੂੰ ਉਬਾਲ ਕੇ ਬਣਾਉਂਦੇ ਆ। ਜਦੋਂ ਮੀਟ ਨੂੰ ਤੁਸੀਂ ਉਬਾਲ ਲਿਆ ਤਾਂ ਉਹਦੇ ਵਿੱਚ ਕੱਖ ਨਹੀਂ ਰਹਿੰਦਾ ਵੀਰੇ, ਬਿਨਾਂ ਉਬਾਲੇ ਬਣਾਓ। ਦੇਖੋ, ਇਹਦਾ ਪਾਣੀ ਹੀ ਜਾਂ ਇਹ ਤੋਂ ਪਹਿਲਾਂ ਅਸੀਂ ਮਸਾਲੇ ਦਾ ਪਾਇਆ, ਅਦਰਕ, ਹਰੀ ਮਿਰਚ, ਲਸਣ, ਉਹਦਾ ਜਿਹੜਾ ਪਾਣੀ ਪਾਇਆ ਉਹ ਪਾਇਆ ਇਹਦੇ ਵਿੱਚ। ਮੀਟ ਦੇ ਵਿੱਚ ਕੋਈ ਐਕਸਟਰਾ ਪਾਣੀ ਨਹੀਂ ਪਾਉਂਦੇ, ਜਿਹਦੇ ਨਾਲ ਮੀਟ ਦੀ ਕੁਆਲਿਟੀ ਦੇਖੋ। ਇਹਦੇ ਵਿੱਚ ਚਰਾਈ ਵਾਲੇ ਬੱਕਰੇ ਲੈਤੇ ਜਾਂਦੇ ਆ, ਜਿਵੇਂ ਗਰੇਜ਼ਿੰਗ ਦੇ ਵਿੱਚ ਜੜੀ ਬੂਟੀਆਂ, ਹਜ਼ਾਰਾਂ ਤਰ੍ਹਾਂ ਦੀਆਂ ਜੜੀ ਬੂਟੀਆਂ ਬੱਕਰੇ ਚਰਦੇ ਆ ਤੇ ਉਹ ਖਾਂਦੇ ਆ, ਤੇ ਉਹਦਾ ਮੀਟ ਆ ਜਿਹੜਾ ਰੈੱਡ ਮੀਟ ਤਿਆਰ ਹੁੰਦਾ, ਜਿਹੜਾ ਕਿ ਬਹੁਤ ਜ਼ਿਆਦਾ ਤੱਤਾਂ ਨਾਲ ਭਰਪੂਰ ਹੁੰਦਾ, ਸਮਝ ਗਏ? ਇਸੇ ਲਈ ਜਿਹੜਾ ਮੀਟ ਹੈ ਇਹਨੂੰ ਕਦੇ ਵੀ ਉਬਾਲ ਕੇ ਨਾ ਬਣਾਓ। ਜਦੋਂ ਉਬਾਲ ਕੇ ਬਣਿਆ ਇਹਦੇ ਵਿੱਚ ਕੱਖ ਨਹੀਂ ਰਹਿੰਦਾ। ਇਹਦੀ ਭਾਫ ਦੇਖੋ, ਇੱਕ ਤਰ੍ਹਾਂ ਤੁਸੀਂ ਕੜਾਹੇ ਦੇ ਉੱਤੇ ਢੱਕਣ ਦੇਖੋ ਲੱਗਿਆ ਹੋਇਆ, ਇਹਦੇ ਨਾਲ ਇਹਦੀ ਜਿਹੜੀ ਭਾਫ ਹੈ, ਇਹਦੇ ਤੱਤ ਆ ਉਹ ਮੀਟ ਦੇ ਵਿੱਚ ਬਰਕਰਾਰ ਰਹਿੰਦੇ ਆ। ਹਾਂਜੀ ਦੋਸਤੋ, ਆਪਾਂ ਹੁਣ ਦੇਖੋ ਮਸਾਲਾ ਤਿਆਰ ਕਰ ਰਹੇ ਹਾਂ। ਮਸਾਲੇ ਵਾਸਤੇ ਬਿਲਕੁਲ ਪਿਓਰ ਸਰੋਂ ਦਾ ਤੇਲ ਹੈ ਜਿਹੜਾ ਉਹ ਆਪਾਂ ਪਾਵਾਂਗੇ, ਕਿਉਂਕਿ ਸਰੋਂ ਦਾ ਤੇਲ ਇਦਾਂ ਦੀ ਇੱਕ ਤੇਲ ਹੈ ਜਿਹੜਾ ਸਰੀਰ ਦੇ ਵਿੱਚ ਜੰਮਦਾ ਨਹੀਂ, ਠੀਕ ਹੈ। ਬਿਲਕੁਲ ਪਿਓਰ ਤੇ ਸ਼ੁੱਧ ਤੇਲ ਹੈ, ਜਦੋਂ ਮਰਜ਼ੀ ਇਸ ਤੇਲ ਦਾ ਟੈਸਟ ਕਰਾਇਆ ਜਾਵੇ, ਠੀਕ ਹੈ ਜੀ। ਹਾਂਜੀ ਬਾਈ ਜੀ, ਜਿਸ ਤਰ੍ਹਾਂ ਆਪਾਂ ਤੁਹਾਨੂੰ ਮੀਟ ਦੀ ਕੁਆਲਿਟੀ ਦਿਖਾ ਚੁੱਕੇ ਹਾਂ, ਉਹਦੇ ਵਿੱਚ ਮੀਟ ਬਣ ਰਿਹਾ ਹੈਗਾ। ਤੇ ਜਿਹੜੀ ਚੀਜ਼ ਨਾਲ ਇਹਦਾ ਟੇਸਟ ਬਣਨਾ, ਜਿਹੜੀ ਚੀਜ਼ ਨਾਲ ਹੱਡੀਆਂ 'ਚ ਤਾਕਤ ਆਉਣੀ ਹੈ, ਜਿਹੜੀ ਚੀਜ਼ ਨਾਲ ਆਪਣੇ ਸਰੀਰ ਨੂੰ ਪਾਵਰ ਮਿਲਣੀ ਹੈ, ਅਸਲ ਜਿਹੜੀ ਪੁਰਾਤਨ ਚੀਜ਼ ਹੈ ਜੋ ਪੁਰਾਣੇ ਟਾਈਮ ਤੋਂ ਸੱਜਣ ਵਰਤ ਰਹੇ ਨੇ, ਬਹੁਤ ਪੁਰਾਣੇ ਟਾਈਮ ਤੋਂ ਸੱਜਣ ਇਹ ਸਾਡੇ ਬਜ਼ੁਰਗ, ਪੁਰਾਣੇ ਬਜ਼ੁਰਗਾਂ ਤੋਂ ਲੈ ਕੇ ਜੜੀ ਬੂਟੀਆਂ ਵਰਤ ਰਹੇ ਆ, ਠੀਕ ਹੈ। ਇਹ ਜੜੀ ਬੂਟੀਆਂ ਬਹੁਤ ਸਾਰੇ ਸੱਜਣ ਪੁੱਛਦੇ ਨੇ ਯਾਰ ਵੀ ਜੜੀ ਬੂਟੀਆਂ ਕੀ ਆ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦਿੰਦੇ ਆ। ਜਿਹੜੀਆਂ ਜੜੀ ਬੂਟੀਆਂ ਡਾਕਟਰਾਂ ਕੋਲੇ ਵੀ ਨਹੀਂ ਹੈਗੀਆਂ, ਉਹਨਾਂ ਦੀਆਂ ਦਵਾਈਆਂ 'ਚ ਵੀ ਨਹੀਂ ਹੈਗੀਆਂ, ਜਿਹੜੀਆਂ ਜੜੀ ਬੂਟੀਆਂ ਆਪਣੇ ਪਿੰਡਾਂ ਦੇ ਵਿੱਚੋਂ ਤੁਸੀਂ ਕਿੱਥੋਂ ਮਰਜ਼ੀ ਲੈ ਲਓ, ਤੇ ਇਹ ਜੜੀ ਬੂਟੀਆਂ ਇਹ ਅਚਾਰ ਦੇ ਵਿੱਚ, ਇਹ ਮਸਾਲੇ ਦੇ ਵਿੱਚ ਪਾਏ ਜਾਂਦੇ ਆ। ਇਹ ਮਸਾਲੇ ਲਈ ਇੱਕ ਤਾਂ ਦੇਖੋ ਇਹ ਦੇਸੀ ਚੀਜ਼ਾਂ ਜਿਹੜੀਆਂ ਤੁਹਾਨੂੰ ਦਿਖਾਉਂਦੇ ਆ, ਬਾਕੀ ਆਹ ਹੈਗਾ ਦੇਖੋ ਅਦਰਕ, ਅਦਰਕ ਸਰੀਰ ਲਈ ਬਹੁਤ ਹੀ ਵਧੀਆ ਚੀਜ਼ ਆ। ਮਿਰਚ ਆ ਜਿਹੜੀ ਹਰੀ ਪਾਈ ਜਾਂਦੀ ਆ, ਤੇ ਨਾਲ ਪਿਆਜ਼, ਠੀਕ ਹੈ ਜੀ। ਬਿਲਕੁਲ ਸਿੰਪਲ ਚੀਜ਼ਾਂ ਪੈਂਦੀਆਂ ਨੇ, ਕੋਈ ਫਾਲਤੂ ਚੀਜ਼ਾਂ ਨਹੀਂ ਪੈਂਦੀਆਂ। ਜਦੋਂ ਮਰਜ਼ੀ ਤੁਸੀਂ ਬੱਕਰੇ ਦੇ ਅਚਾਰ ਨੂੰ ਇੱਥੇ ਆ ਕੇ ਚੈੱਕ ਕਰ ਸਕਦੇ ਹੋ ਵੀ ਕਿੱਦਾਂ ਬਣਦਾ। ਹੁਣ ਤੁਹਾਨੂੰ ਦਿਖਾਉਣੇ ਆ ਵੀ ਜਿਹੜੀਆਂ ਭਸਮਾਂ ਜਿਹੜੀਆਂ ਭਸਮਾਂ ਦੇ ਨਾਲ ਰੰਧਾਵਾ ਅਚਾਰ ਬਹੁਤ ਜ਼ਿਆਦਾ ਮਸ਼ਹੂਰ ਹੈ, ਉਹ ਕਿਹੜੀਆਂ ਪੈਂਦੀਆਂ ਨੇ। ਕਿਉਂਕਿ ਇੱਕ ਚੀਜ਼ ਦੀ ਗਾਰੰਟੀ ਰੱਖਿਓ ਵੀ ਅਸੀਂ ਕਦੇ ਵੀ ਕੋਈ ਵੀ ਮਸਾਲਾ ਜਿਹੜਾ ਉਹ ਬਾਜ਼ਾਰ ਚੋਂ ਲਿਆ ਕੇ ਸਿੱਧਾ ਅਚਾਰ 'ਚ ਨਹੀਂ ਪਾਉਂਦੇ। ਪਹਿਲਾਂ ਬਾਜ਼ਾਰ ਦੇ ਵਿੱਚੋਂ ਸਾਬਤ ਚੀਜ਼ਾਂ ਲਿਆਉਂਦੇ ਆ, ਫਿਰ ਉਹ ਸਾਬਤ ਚੀਜ਼ਾਂ ਲਿਆ ਕੇ ਉਹਨਾਂ ਨੂੰ ਗ੍ਰਾਈਂਡ ਕਰਦੇ ਆ। ਮੈਂ ਤੁਹਾਨੂੰ ਗ੍ਰਾਈਂਡ ਕਰਿਆ ਹੋਇਆ ਦਿਖਾਉਣਾ।
ਜਿਹੜਾ ਵੀ ਸੱਜਣ ਦੂਰੋਂ ਦੂਰੋਂ ਫੋਨ ਤੇ ਸਾਡੀ ਵੀਡੀਓ ਦੇਖ ਰਿਹਾ ਹੈਗਾ, ਠੀਕ ਹੈ, ਉਹ ਸਾਰੇ ਭਰਾਵਾਂ ਨੂੰ ਇੱਕ ਬੇਨਤੀ ਹੈ ਵੀ ਕਦੇ ਵੀ ਤੁਸੀਂ ਰੰਧਾਵਾ ਅਚਾਰ ਦੀ ਖੁਸ਼ਬੂ ਜਿਹੜੀ ਫੋਨ ਤੇ ਤਾਂ ਨਹੀਂ ਆਉਣੀ, ਜਦੋਂ ਕਦੇ ਵੀ ਅਚਾਰ ਲੈਣ ਆਉਂਗੇ ਉਦੋਂ ਖੁਸ਼ਬੂ ਲੈ ਕੇ ਦੇਖਿਓ, ਜੇ ਨਾ ਲਾਟ ਮਾਰੀ ਤਾਂ ਗਰੰਟੀ ਆ, ਠੀਕ ਹੈ ਜੀ। ਹੁਣ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ, ਦੁਨੀਆ ਦੀ ਜਿਹੜੀ ਮਰਜ਼ੀ ਲੈਬ ਦੇ ਵਿੱਚ ਬੰਦਾ ਆਪਣੇ ਮਸਾਲੇ ਨੂੰ ਟੈਸਟ ਕਰਾ ਲੇ ਵੀ ਜਿਹੜੀਆਂ ਚੀਜ਼ਾਂ ਇਹਨਾਂ ਨੇ ਦੱਸੀਆਂ ਕੀ ਉਹ ਪੈਂਦੀਆਂ, ਠੀਕ ਹੈ ਜੀ। ਇਸੇ ਲਈ ਇੱਕ ਜਿਹੜੀਆਂ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨੇ ਉਹ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਸਭ ਤੋਂ ਵੱਡੀ ਗੱਲ ਇਹ ਦੇਖੋ ਚੱਕਰ ਫੁੱਲ, ਠੀਕ ਹੈ, ਚੱਕਰ ਫੁੱਲ ਹੋ ਗਿਆ ਜੀ, ਵੱਡਾ ਲੌਂਗ ਹੋ ਗਿਆ ਤੇ ਨਾਲ ਹਿੰਗ ਹੋ ਗਈ। ਹਿੰਗ ਵੀ ਉਹ ਪਾਉਂਦੇ ਆ ਜਿਹੜੀ ਸਭ ਤੋਂ ਮਹਿੰਗੀ ਬਾਜ਼ਾਰ ਦੇ ਵਿੱਚ, ਮਾਰਕੀਟ ਦੇ ਵਿੱਚ ਵੀਹ ਪੱਚੀ ਹਜ਼ਾਰ ਰੁਪਏ ਕਿਲੋ ਦੇ ਹਿਸਾਬ ਨਾਲ ਮਿਲਦੀ ਆ। ਇੱਕ ਸਸਤੀ ਹਿੰਗ ਵੀ ਮਿਲਦੀ ਆ, ਪਰ ਪੈਂਦੀ ਬਹੁਤ ਥੋੜ੍ਹੀ ਹੈ। ਹੁਣ ਕਈ ਸੱਜਣ ਕਹਿਣਗੇ ਯਾਰ ਪੱਚੀ ਹਜ਼ਾਰ ਦੀ ਹਿੰਗ ਪਾ ਕੇ ਇਹ ਜਾਣਗੇ ਕਿੱਥੇ, ਠੀਕ ਹੈ ਨਾ। ਇਸ ਲਈ ਉਦੋਂ ਬਾਅਦ ਹੋ ਗਿਆ ਜੀਰਾ, ਜੀਰੇ ਦੇ ਨਾਲ ਹੀ ਇਹ ਹੋ ਗਿਆ ਜੈਫਲ, ਇਹ ਹੋ ਗਿਆ ਛੋਟੀ ਇਲਾਚੀ, ਇਹ ਹੋ ਗਈ ਬਾਈ ਜੀ ਕਾਲੀ ਮਿਰਚ ਜਿਹੜੀ ਸਰੀਰ ਦੀ ਬੈ ਨੂੰ ਖਤਮ ਕਰਦੀ ਆ, ਠੀਕ ਹੈ ਜੀ। ਇਹ ਹੋ ਗਿਆ ਕੜੀ ਪੱਤਾ, ਇਹ ਹੋ ਗਿਆ ਜੀ ਜਮਾ ਧਨੀ ਧਨੀਆ, ਠੀਕ ਹੈ ਜੀ। ਆਹ ਹੈਗੀ ਜਵਿੱਤਰੀ, ਜਵਿੱਤਰੀ ਦਾ ਫੁੱਲ ਸਰੀਰ ਲਈ ਬਹੁਤ ਹੀ ਲਾਹੇਵੰਦ ਹੈ, ਤੁਹਾਡੇ ਜਿਹੜਾ ਐਕਸਟਰਾ ਟੌਕਸਿਨ ਹੈ ਉਹਨੂੰ ਬਾਹਰ ਕੱਢਣ ਦੇ ਵਿੱਚ ਕੰਮ ਕਰਦਾ ਜਵਿੱਤਰੀ ਦਾ। ਇਹ ਹੋ ਗਿਆ ਗੁਲਾਬ ਦਾ ਫੁੱਲ। ਹੁਣ ਗੁਲਾਬ ਦਾ ਫੁੱਲ ਖੁਸ਼ਬੂ ਲੈਣ ਵਾਸਤੇ ਹੁੰਦਾ, ਅਲੱਗ ਕਹਿੰਦੇ ਅਚਾਰ ਦੇ ਵਿੱਚ ਵੀ ਪਾਈ ਜਾਂਦੇ ਆ। ਸੱਜਣੋ ਟੀਬੀ ਦੇ ਰੋਗ ਲਈ ਬਹੁਤ ਹੀ ਘੈਂਟ ਚੀਜ਼ ਆ ਜਿਹੜਾ ਗੁਲਾਬ ਦਾ ਫੁੱਲ ਹੈ। ਆਹ ਆ ਗਿਆ ਜੀ ਮਗਾਂ, ਤਿਤਲੀ ਵੀ ਕਹਿ ਦਿੰਦੇ ਇਹਨੂੰ ਮਗਾਂ, ਠੀਕ ਹੈ। ਸਰੀਰ ਦੇ ਵਿੱਚ ਲੀਵਰ ਨੂੰ ਪਾਵਰਫੁੱਲ ਬਣਾ ਕੇ ਰੱਖਦੀ ਹੈ, ਫੇਰ ਹੀ ਬੱਕਰਾ ਹਜਮ ਆਊ ਜੇ ਤੁਹਾਡਾ ਸਰੀਰ ਲੀਵਰ ਸਟਰੋਂਗ ਹੋਊਗਾ। ਮਾੜੇ ਬੰਦੇ ਤੋਂ ਤਾਂ ਦੋ ਪੀਸ ਖਾਦੇ ਵੀ ਨਹੀਂ ਜਾਂਦੇ, ਠੀਕ ਹੈ ਜੀ। ਇਹ ਹੋ ਗਿਆ ਅਜਮੈਣ। ਪੁਰਾਤਨ ਸਮੇਂ ਦੇ ਵਿੱਚ ਅੱਗੇ ਅਜਮੈਣ ਨੂੰ ਕੁੱਟ-ਕੁੱਟ ਕੇ ਬੁੜੀਆਂ ਕੁੰਡੇ ਦੇ ਵਿੱਚ ਮਸਾਲੇ ਤਿਆਰ ਕਰਦੀਆਂ, ਤਾਈਓ ਬਾਈ ਜੀ ਸਿਹਤ ਕਾਇਮ ਸੀ। ਇਸੇ ਲਈ ਇਹ ਜਿਹੜੇ ਮਸਾਲੇ ਆ ਸੱਜਣੋ ਤੁਸੀਂ ਦੇਖ ਸਕਦੇ ਹੋ, ਕੱਲਾ ਮੀਟ ਤੁਹਾਨੂੰ ਸਾਰੀ ਜਗ੍ਹਾ ਤੋਂ ਮਿਲ ਸਕਦਾ, ਪਰ ਜਦੋਂ ਤੁਸੀਂ ਇਹਨਾਂ ਮਸਾਲਿਆਂ ਦਾ ਬਣਿਆ ਅਚਾਰ ਖਾਓਗੇ ਸ਼ਾਇਦ ਤੁਹਾਨੂੰ ਹੱਡ ਗੋਡਿਆਂ ਦੀ ਦਵਾਈ ਲੈਣ ਦੀ ਕੋਈ ਨਾ ਲੋੜ ਪਵੇ, ਠੀਕ ਹੈ। ਤੇ ਜਿਹੜੇ ਵੀਰ ਸੱਜਣ ਕਹਿੰਦੇ ਯਾਰ ਸਾਡੇ ਸਰੀਰ 'ਚ ਕਮਜ਼ੋਰੀ ਆ, ਕੰਮ ਕਰਨ ਨੂੰ ਜੀਅ ਨਹੀਂ ਕਰਦਾ, ਕਬੱਡੀ ਵਾਲੇ ਪਲੇਅਰ ਜਿੰਮ ਲਾਉਣ ਨੂੰ ਜੀਅ ਨਹੀਂ ਕਰਦਾ, ਮਿਹਨਤ ਕਰਨ ਨੂੰ ਜੀਅ ਨਹੀਂ ਕਰਦਾ, ਬਾਈ ਜੀ ਦੋ ਦੋ ਕਿਲੋ ਅਚਾਰ ਖਾ ਕੇ ਦੇਖ ਲਓ, ਤੁਹਾਨੂੰ ਪਤਾ ਲੱਗ ਜਾਊਗਾ। ਬਾਕੀ ਹੋਰ ਕਿਤੋਂ ਵੀ ਖਾ ਕੇ ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਸਾਡੇ ਹੀ ਖਾਓ, ਪਰ ਅਚਾਰ ਦੀ ਗਾਰੰਟੀ ਹੋਊਗੀ। ਤੇ ਦੂਸਰੀ ਗੱਲ ਆਹ ਜਿਹੜੀਆਂ ਦੇਸੀ ਚੀਜ਼ਾਂ ਪੈਂਦੀਆਂ ਤੇ ਘਰ ਦੇ ਸ਼ੁੱਧ ਤੇਲ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਬਣਾਈਆਂ ਜਾਂਦੀਆਂ ਤੇ ਰੈੱਡ ਮੀਟ ਬਣਾਇਆ ਜਾਂਦਾ। ਇਹ ਸਾਰੀਆਂ ਚੀਜ਼ਾਂ ਨੂੰ ਬਣਾ ਕੇ ਰੰਧਾਵਾ ਬੱਕਰੇ ਦਾ ਅਚਾਰ ਤੇ ਦੇਸੀ ਮੁਰਗੇ ਦਾ ਅਚਾਰ ਇਹ ਪੂਰਾ ਟੌਪ ਟੌਪ ਬਣ ਕੇ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਾਂਗੇ। ਹਾਂਜੀ ਦੋਸਤੋ, ਜਿਹੜਾ ਅਚਾਰ ਹੈ ਉਹ ਮਟਨ ਹੈ ਉਹ ਪ੍ਰੋਸੈਸ ਹੋ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਪ੍ਰੋਸੈਸਿੰਗ ਤੋਂ ਬਾਅਦ ਇਧਰੋਂ ਮਸਾਲਾ, ਮਸਾਲੇ ਦੀ ਵੀ ਰੈਸਪੀ ਬਿਲਕੁਲ ਰੈਡੀ ਹੋ ਗਈ, ਕਿਉਂਕਿ ਮਸਾਲਾ ਹੀ ਇਹਦਾ ਡਬਲ ਟੇਸਟ ਬਣਾਊਗਾ, ਠੀਕ ਹੈ ਜੀ। ਹੁਣ ਆਪਾਂ ਮਸਾਲੇ ਨੂੰ ਬਿਲਕੁਲ ਪੂਰਾ ਘੋਲ ਕੇ ਇਹਦੇ ਵਿੱਚ ਪਾ ਦਿਆਂਗੇ ਤੇ ਫਿਰ ਉਸ ਤੋਂ ਬਾਅਦ ਹੈ ਜਿਹੜੀ ਇਹਦੀ ਨਾਲ ਹੁੰਦੇ ਇਹਦਾ ਜਿਹੜਾ ਟੇਸਟ ਆ ਉਹ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਤੇ ਇਹ ਅੱਡੋ ਅੱਡੀ ਡੇਢ ਕੁਆਂਟਲ ਦਾ ਜਿਹੜਾ ਮਸਾਲਾ ਤਿਆਰ ਕੀਤਾ ਹੋਇਆ, ਠੀਕ ਆ, ਉਸ ਹਿਸਾਬ ਨਾਲ ਇਹ ਜਿਹੜਾ ਮਸਾਲਾ ਤੁਹਾਨੂੰ ਇਹਦੇ ਵਿੱਚ ਪਾ ਕੇ ਦਿਖਾਤਾ ਜੀ। ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਰਲਾ ਦਾਂਗੇ, ਠੀਕ ਹੈ ਜੀ। ਬਿਲਕੁਲ ਬਣ ਕੇ ਇਹ ਰੈਡੀ ਆ। ਕਿਸੇ ਵੀ ਸੱਜਣ ਨੇ ਅਚਾਰ ਮੰਗਾਉਣਾ ਹੋਵੇ, ਇਸ ਚੀਜ਼ ਦੀ ਚਿੰਤਾ ਨਾ ਕਰੋ ਵੀ ਤੁਸੀਂ ਪੈਸੇ ਪਹਿਲਾਂ ਪਵਾਵਾਂਗੇ, ਅਸੀਂ ਪੈਸੇ ਬਾਅਦ ਚ ਪਵਾਵਾਂਗੇ। ਪਹਿਲਾਂ ਆਰਡਰ ਕਰੋ, ਤੁਹਾਡੇ ਕੋਲੇ ਅਚਾਰ ਪਹੁੰਚੂਗਾ ਤੇ ਅਚਾਰ ਪਹੁੰਚ ਗਿਆ ਜਦੋਂ ਫੇਰ ਤੁਸੀਂ ਸਾਡੇ ਬੰਦੇ ਨੂੰ ਜਿਹੜੇ ਪੈਸੇ ਦੇਣੇ ਆ। ਨੰਬਰ ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਇੱਕ ਸੌ ਪੱਚੀ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਰੰਧਾਵਾ ਬੱਕਰੇ ਦਾ ਅਚਾਰ।